ਪਵਿੱਤਰ ਬੁੱਢਾ ਦਰਿਆ।
ਤੇ ਮੈਂ ਸਰਪੰਚ ਪਿੰਡ ਭੂਖੜੀ ਖੁਰਦ, ਨਾਮ ਸਤਪਾਲ ਸਿੰਘ। ਅਸੀਂ ਇਸ ਟਾਈਮ ਸਾਡਾ ਜਿਹੜਾ ਪਵਿੱਤਰ ਬੁੱਢਾ ਦਰਿਆ, ਜਿਹਨੂੰ ਅਸੀਂ ਪਹਿਲਾਂ ਤੋਂ ਪਵਿੱਤਰ ਬੁੱਢਾ ਦਰਿਆ ਹੀ ਮੰਨਦੇ ਸੀ, ਉਸ ਤੇ ਖੜੇ ਹਾਂ ਜੀ। ਸਾਡੇ ਨਾਲ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਨੇ, ਜਿਨ੍ਹਾਂ ਦੇ ਯਤਨਾਂ ਸਦਕਾ ਤੇ ਮਿਹਨਤ ਸਦਕਾ ਅੱਜ ਸਾਨੂੰ ਇਸ ਦਰਿਆ ਦੇ ਸਾਫ਼ ਸੁਥਰੇ ਪਾਣੀ ਦੇ ਵਿੱਚ ਖੜਨ ਦਾ, ਜਿਵੇਂ ਕਹਿੰਦੇ ਆ, ਸਾਨੂੰ ਸੁਪਨਾ ਹੀ ਲੱਗ ਰਿਹਾ। ਅੱਜ ਵਿੱਚ ਖੜੇ ਆ ਤੇ ਯਕੀਨ ਹੋ ਗਿਆ ਕਿ ਅਸੀਂ ਸੱਚੀ ਮੁੱਚੀ ਇਸ ਪਵਿੱਤਰ ਦਰਿਆ ਦੇ ਵਿੱਚ ਖੜੇ ਆ, ਜਿਹਨੂੰ ਕਿ ਕੁਝ ਸਮਾਂ ਪਹਿਲਾਂ ਇੱਕ ਗੰਦੇ ਨਾਲੇ ਦਾ ਨਾਮ ਦੇ ਦਿੱਤਾ ਸੀਗਾ। ਜਦੋਂ ਕੋਈ ਇਸ ਪਵਿੱਤਰ ਦਰਿਆ ਨੂੰ ਸਾਡੇ ਸਾਹਮਣੇ ਗੰਦਾ ਨਾਲਾ ਕਹਿ ਕੇ ਬੁਲਾਉਂਦਾ ਸੀ, ਤਾਂ ਸਾਡੇ ਯਾਨੀ ਅੰਦਰ ਨੂੰ ਚੀਸ ਪੈਂਦੀ ਸੀ ਵੀ ਕਿ ਇਹ ਪਵਿੱਤਰ ਬੁੱਢੇ ਦਰਿਆ ਨੂੰ ਗੰਦਾ ਨਾਲਾ ਕਿਉਂ ਕਿਹਾ ਜਾਂਦਾ। ਪਰ ਲੋਕ ਵੀ ਕੁਝ ਸੱਚੇ ਸੀ, ਕਿਉਂਕਿ ਜਿਨ੍ਹਾਂ ਨੇ ਦੇਖਿਆ ਹੀ ਗੰਦਾ ਜੀ, ਉਹ ਗੰਦਾ ਕਹਿਣਗੇ। ਤੋ ਇਸ ਕਰਕੇ ਸਾਡੇ ਤਾਂ ਜੀ ਇਹ ਏਰੀਏ ਦੇ ਕੀ ਮੰਨ ਕੇ ਚੱਲੋ ਬਈ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਹੀ ਅੱਧੇ ਤਾਂ ਬਿਮਾਰੀਆਂ ਛੁੱਟ ਜਾਣਗੀਆਂ ਜੀ ਮੇਰੇ ਖਿਆਲ ਕਹਿੰਦਾ ਵੀ 15 ਆਪਣੇ ਮਹੀਨੇ 2 ਮਹੀਨੇ ਦੇ ਵਿੱਚ, ਕਿਉਂਕਿ ਇਹ ਪਾਣੀ ਜਿਹੜਾ ਕਿ ਹੁਣ ਤੁਹਾਡਾ ਇੰਨਾ ਵਧੀਆ ਥੱਲੇ ਧਰਤੀ ਵੀ ਖਿੱਚ ਰਹੀ ਹੈ ਇਹਨੂੰ। ਇਹਦਾ ਜਿਹੜਾ ਪੱਤਣਾ ਸਾਰਾ ਰੇਤੇ ਦਾ ਜੀ, ਇਹ ਸਾਰਾ ਰੇਤੇ ਤੇ ਹੋਣ ਕਰਕੇ ਸਾਡਾ ਧਰਤੀ ਦਾ ਪਾਣੀ ਹੈ ਜਿਹੜਾ ਉਹ ਵੀ ਸਾਫ਼ ਹੋ ਜਾਣਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।